ਦੀ ਕੋਚਿੰਗ ਦਿੰਦਾ ਵੈਲੀ ਚਾਚਾ ਮੈਨੂੰ।
ਓ ਬਾਠਾਂ ਵਾਲਿਆ ਬਾਠਾਂ ਮੰਨ ਨਹੀਂ ਕਰ ਤੂੰ ਮੁਖਬਰੀ ਚੌਂਕੀ।
ਤੂੰ ਦਿਲ ਵੱਡੇ ਦਿਲ ਮੰਗਦੀ, ਜੱਟ ਕਬਜੇ ਲੈਣ ਦਾ ਸ਼ੌਂਕੀ, ਦਿਲ ਵੱਡੇ।
ਹਾਏ ਯਾਰਾਂ ਨੂੰ ਜਦ ਯਾਰ ਨੇ ਮਿਲਦੇ, ਮਿਲ ਕੇ ਹੋ ਜਾਣ ਦੂਣੇ ਨੀ, ਯਾਰੀ ਖਾਤਰ ਹੱਦਾਂ ਟੱਪੀ।
ਹਾਂਜੀ, ਹੁਣ ਦੱਸੋ ਜੀ।
ਸਰ, ਤੁਸੀਂ ਵੇਖ ਸਕਦੇ ਹੋ ਮੌਕੇ 'ਤੇ ਜਦੋਂ ਉਹਨਾਂ ਨੇ ਕਬਜ਼ਾ ਲਿਆ ਧੱਕੇ ਨਾਲ, ਮੇਰੇ ਲੱਗੇ ਝੋਨੇ ਦੇ ਟਰੈਕਟਰ ਭਜਾਈ ਫਿਰੇ ਨੇ। ਮਗਰ ਆ ਤੁਹਾਨੂੰ ਮੌਕਾ ਦਿਖਾਲਦਾ, ਆ ਦੇਖੋ ਕਿੱਧਰ ਦੀ ਕਿੱਧਰ ਆ ਟਰੈਕਟਰ, ਸਾਰੇ ਝੋਨੇ 'ਚ ਲੱਗੇ 'ਚ ਭਜਾਈ ਫਿਰੇ ਨੇ। ਮਸਾਂ ਬਚ ਕੇ ਇਹਨਾਂ ਨੇ, ਮੰਮੀ ਡੈਡੀ ਨੇ ਜਾਨ ਬਚਾਈ ਆਪਣੀ। ਇਹਦੇ ਮੰਗ ਜੋ ਸੀਗੀ ਦਾਤਰ ਲੈ ਕੇ ਮਗਰ ਚੜੀ ਫਿਰੇ ਹਨ। ਫਿਰ ਵਾਰੀ ਵਾਰੀ ਚਾਰੇ ਟਰੈਕਟਰ ਵਾਰੀ ਵਾਰੀ ਇਹਨਾਂ ਨੇ ਮਗਰ ਸਾਡੇ ਭਜਾਏ ਜੀਆ ਏਜੰਟ ਦੇ। ਅਸੀਂ ਤੇ ਕੰਮ ਤੇ ਨਹੀਂ ਸੀਗੇ, ਮੰਮੀ ਦੇ ਤੇ ਡੈਡੀ ਦੇ ਤੇ ਜੇ ਚਾਚਾ।
ਨਹੀਂ, ਕੰਮ ਤੇ ਨਹੀਂ ਸੀਗੇ, ਕੰਮ ਤੇ ਸੀਗੇ?
ਕੰਮ ਤੇ ਸੀਗੇ, ਕੰਮ ਤੇ ਗਏ ਸੀਗੇ।
ਅੱਛਾ।
ਜਦੋਂ ਮੰਗ ਆਈ ਆ ਤੇ ਜਿੰਨਾ ਚਿਰ ਅਸੀਂ ਵਾਪਸ ਆਏ ਆ, ਓਨਾ ਚਿਰ ਨੂੰ ਮੇਰੇ ਵੇਖੋ ਝੋਨੇ ਦੀ ਬਰਬਾਦੀ ਕਰ ਚੁੱਕੇ ਉਹਨਾਂ ਕਰ ਦਿੱਤੀ, ਤੇ ਦੂਜੀ ਮੇਰੇ ਡੈਡੀ ਨੂੰ ਸੱਟ ਲਾਤੀ ਤੇ ਚਾਚੇ ਦੇ ਗੁੱਟ ਤੇ ਦਾਤਰ ਮਾਰਤਾ।
ਅੱਛਾ।
ਤੇ ਅੱਜ ਤੱਕ ਕੋਈ ਵੀ ਇਹਦੀ
ਨਹੀਂ, ਤੇ ਅੱਜ ਨੂੰ ਇੱਕ ਗੱਲ ਦੱਸੋ ਨਾ, ਜਦੋਂ ਤੁਹਾਨੂੰ ਇਨਸਾਫ ਨਹੀਂ ਮਿਲਦਾ ਦਿਖਦਾ, ਤੇ ਤੁਹਾਡਾ ਉਦੋਂ ਰਾਜੀਨਾਮਾ ਕੌਣ ਕਰਾਉਣ ਡਿਆ ਸੀ?
ਹਾਂਜੀ, ਸਰ, ਉਦੋਂ ਹਰਦੇਵ ਸਿੰਘ ਡੱਲਾ ਰਾਜਪੂਤਾਂ ਕਹਿੰਦਾ ਸੀਗਾ ਮੈਂ ਤੁਹਾਡਾ ਬਹਿ ਕੇ ਰਾਜੀਨਾਮਾ ਕਰਵਾ ਦੇਣਾ ਤੇ ਤੁਸੀਂ ਆਪਣੇ ਕਾਗਜ਼ ਪੱਤਰ ਲਿਆਓ। ਸਰ, ਜਦੋਂ ਕਾਗਜ਼ ਪੱਤਰ ਲੈ ਕੇ ਅਸੀਂ ਹਰਦੇਵ ਦੇ ਘਰ ਗਏ, ਉਹਨੇ ਸਾਡੇ ਕਾਗਜ਼ ਪੱਤਰ ਵੇਖਣ ਤੋਂ ਮਨਾ ਕਰਤਾ। ਫਿਰ ਰਿਸ਼ਤੇਦਾਰ ਵੀ ਆਪਾਂ ਭੇਜੇ ਨੇ ਤੇ ਰਿਸ਼ਤੇਦਾਰਾਂ ਨੂੰ ਜਾ ਕੇ ਕਹਿੰਦਾ ਵੀ ਤੁਸੀਂ, ਕਹਿੰਦਾ ਵੀ ਤੁਹਾਡਾ ਬਹਿ ਕੇ ਕਰਵਾ ਦੇਣਾ। ਹੁਣ ਖਾਸ ਤੌਰ 'ਤੇ ਜਵਾਬ ਦੇ ਦਿੱਤਾ, ਕਹਿੰਦਾ ਜਿੱਥੇ ਤੁਹਾਡੀ ਪੈਲੀ ਤੁਸੀਂ ਜਾ ਕੇ ਕਢਾਓ, ਮੇਰਾ ਇਹਦੇ ਨਾਲ ਕੋਈ ਤਲਕ ਵਾਸਤਾ ਨਹੀਂ। ਤਾਂ ਉਸ ਦਿਨ ਇਹਨੇ ਆਪਣਾ ਟਰੈਕਟਰ ਨਾਲ ਭੇਜਿਆ ਹਰਦੇਵ ਸਿੰਘ ਨੇ, ਨਾਲੇ ਹਰਦੇਵ ਸਿੰਘ ਆਪ ਨਾਲ ਆਇਆ, 100-150 ਬੰਦਾ ਘਲਾਇਆ, ਜਿਨ੍ਹਾਂ ਦੀ ਸਾਡੇ ਕੋਲ ਵੀਡੀਓ ਵੀ ਨੇ। ਭੜਕਾਊ ਉਹਨਾਂ ਸਟੇਟਸ ਲਾਏ ਹਨ। ਤਾਂ ਅਸੀਂ ਹਾਲੇ ਹੁਣ ਤਾਂ ਇਹਨਾਂ ਨੇ ਵਾਰਨਿੰਗ ਦਿੱਤੀ ਹੈ ਵੀ ਤੁਹਾਡੀਆਂ ਜਨਾਨੀਆਂ ਤੱਕ ਅਸੀਂ ਚੁੱਕ ਕੇ ਲੈ ਜਾਵਾਂਗੇ। ਦੱਸੋ ਵੀ ਗੱਲ ਕਰਨ ਵਾਲੀ। ਪੱਤਰਕਾਰ ਸਾਹਿਬ, ਇੱਕ ਜ਼ਰੂਰੀ ਬੇਨਤੀ ਵੀ ਰਾਹ ਉਹ ਤੋੜ ਹੀ ਆਉਂਦਾ ਉਸ ਪਏ ਤੋਂ ਲੈ ਕੇ ਗਾਂਹ ਉਹ ਜਾਲੀ ਤੱਕ ਧਰੇਕਾਂ ਆ, ਧਰੇਕਾਂ ਤੋਂ ਲੈ, ਹਾਂ, ਉਹ ਧਰੇਕਾਂ ਤੋਂ ਲੈ ਕੇ ਤੋੜੀ ਇਹਨਾਂ ਦੇ ਘਰ ਤੱਕ।
ਦੱਸੋ ਜੀ, ਕੀ ਜ਼ਰੂਰੀ? ਕਿੱਥੋਂ? ਇੱਕ ਮਿੰਟ, ਮੈਂ ਜ਼ੂਮ ਕਰਕੇ ਦੇਖਦਾ। ਅੱਛਾ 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 ਉਹ ਦੋ ਤਰੀਕਾਂ।
ਹਾਂਜੀ, ਤੋੜੀ ਘਰ ਤੱਕ ਆਉਂਦਾ ਸੀ ਤੇ ਗਾਂਹ ਸਾਨੂੰ ਪਹਿਲੇ ਰਾਹ ਵੀ ਕਿਸੇ ਨੇ ਛੱਡਿਆ ਆਪਣੀ ਜ਼ਮੀਨ 'ਚੋਂ, ਰਾਹ ਵੀ ਕਿਸੇ ਨੇ ਆਪਣੀ ਜ਼ਮੀਨ ਤੋਂ ਛੱਡਿਆ ਲੰਘਣ ਵਾਸਤੇ, ਵਿੱਚੋਂ ਰਾਹ ਦਿੱਤਾ ਲੰਘਣ ਵਾਸਤੇ ਵੀ ਸਾਰੇ ਧਿਰਾਂ ਲੰਘੀ ਜਾਓ, ਤੇ ਪੈਲੀ ਦੇ ਕਰਕੇ ਨਾ ਸਾਡਾ ਰਾਹ ਵੀ ਬੰਦ ਕੀਤਾ, ਰਾਹ ਵੀ ਨਹੀਂ।
ਅੱਛਾ ਜੀ। ਹਾਂਜੀ, ਆਪਣੇ ਜ਼ਮੀਨ ਦੇ ਵਿੱਚੋਂ। ਹਾਲਾਂਕਿ ਜਿਹੜੀ ਮਤਲਬ ਕਿ ਉਹ ਪਿਆ ਕਿਸੇ ਨੇ ਛੱਡਿਆ।
ਹਾਂ, ਕਿਸੇ ਨੇ ਛੱਡਿਆ, ਮਹਿੰਦਰ ਸਿੰਘ ਦੀ ਪੈਲੀ ਦੇ ਵਿੱਚੋਂ ਆ, ਉਹਨੇ ਆਪਣੀ ਪੈਲੀ ਦੇ ਵਿੱਚੋਂ ਵੀ ਰਾਹ ਛੱਡਿਆ ਵੀ ਚਲੋ ਤਿੰਨੇ ਘਰ ਲੰਘਦੇ ਜਾਵਾਂਗੇ।
ਹਾਂ ਹਾਂ। ਅੱਛਾ
ਉਹਦਾ ਵੀ ਰਾਹ ਹੁਣ ਬੰਦ ਹੋ ਗਿਆ, ਉਹਦਾ ਵੀ ਟਰਾਲੀ ਟਰੈਕਟਰ ਹੁਣ ਗਾਂਹ ਜਾਂਦਾ।
ਅੱਛਾ
ਤਾਂ ਸਾਡੇ ਖਾਲੀ ਦੇ ਰਾਹ ਦੇ ਵਿੱਚ ਨਾ ਖਾਲੀ ਪੁੱਟਤੀ, ਕੰਡੇ ਦੇ ਉੱਤੇ ਵੀ ਨਹੀਂ ਲੰਘਣ ਦੇਣਾ।
ਅੱਛਾ ਜੀ।
ਸਾਨੂੰ ਇਨਸਾਫ ਚਾਹੀਦਾ।
ਪੈਲੀ ਕਿਸੇ ਦੀ ਹੈ, ਰਾਹ ਉਹਨੇ ਛੱਡਿਆ।
ਹਾਂ, ਪੈਲੀ ਕਿਸੇ ਦੀ ਹੈ, ਆਹ ਰਾਹ ਉਹਨੇ ਛੱਡਿਆ ਤੇ ਇਹ ਤੀਜੇ ਧਿਰ ਆਣ ਕੇ ਤੇ ਸਾਨੂੰ ਵੀ ਲੰਘਣ ਤੋਂ ਡੱਕ ਦਿੱਤਾ ਨਾ।
ਠੀਕ ਹੈ। ਹਾਂਜੀ, ਬੇਟਾ, ਕੀ ਨਾਮ ਕੀ ਤੁਹਾਡਾ?
ਸਰ, ਮੇਰਾ ਨਾਮ ਸੁਨੇਹਾ ਕੌਰ।
ਸੁਨੇਹਾ ਕੌਰ।
ਹਾਂਜੀ।
ਹਾਂਜੀ, ਦੱਸੋ ਕੀ ਕਹਿਣਾ ਚਾਹੁੰਦੇ ਜੇ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਮੈਂ ਕਹਿਣਾ ਚਾਹੁੰਦੀ ਹਾਂ ਅਜੀਤ ਸਿੰਘ ਦਾ ਪਰਿਵਾਰ ਤੇ ਹਰਦੇਵ ਸਿੰਘ, ਇਹਨਾਂ ਨੇ ਮੰਗ ਦੇਣ ਦੀ ਵੀ ਲਿਆਂਦੀ।
ਉੱਚੀ ਬੋਲੋ। ਅੱਛਾ।
ਤੇ ਨਿਰੇ ਮੁੰਡੇ ਲਿਆਂਦੇ ਸੀ, ਗੁੰਡੇ ਲਿਆਂਦੇ ਸੀ। ਉਹਨਾਂ ਸਾਡੇ ਮਗਰ ਟਰੈਕਟਰ ਭਜਾਈ ਫਿਰੇ, ਸਾਡੇ ਕੁੜੀਆਂ ਮਗਰ, ਸਾਡੇ ਸਾਰਿਆਂ ਮਗਰ, ਜਨਾਨੀਆਂ ਮਗਰ।
ਅੱਛਾ ਬੇਟਾ।
ਤੇ ਸਾਨੂੰ ਗੰਦੇ ਗੰਦੇ ਇਸ਼ਾਰੇ ਵੀ ਕਰਦੇ ਸੀ, ਸਾਡੇ ਮਗਰ ਤੁਰੇ ਫਿਰਦੇ ਸੀ। ਤੇ ਇਹਨਾਂ ਨੇ ਦਿਨ ਦੀ ਵੀ ਧੱਕਾ ਸਾਡੇ ਨਾਲ ਕੀਤਾ ਤੇ ਇਹਨਾਂ ਸਾਨੂੰ ਧਮਕੀ ਵੀ ਦਿੱਤੀ ਕਿ ਤੁਹਾਡੀਆਂ ਕੁੜੀਆਂ ਸਾਰੇ ਚੁਕਾਉਣੀਆਂ ਜਨਾਨੀਆਂ।
ਅਸੀਂ ਕੱਲ੍ਹ ਨੂੰ ਸਕੂਲ ਜਾਈਦਾ।
ਅਸੀਂ ਕੱਲ੍ਹ ਨੂੰ ਸਕੂਲ ਜਾਈਦਾ, ਜੇ ਕੋਈ ਅਭੀ ਨਵੀਂ ਹੋ ਗਈ ਤੇ ਇਹ ਜ਼ਿੰਮੇਵਾਰ ਹੋਣਗੇ ਅਜੀਤ ਸਿੰਘ ਦਾ ਪਰਿਵਾਰ ਤੇ ਹਰਦੇਵ ਸਿੰਘ।
ਅੱਛਾ, ਤੇ ਇੱਕ ਵਾਰੀ ਜਿਹਦੇ ਵੀ ਨਾਂ ਦੱਸੋਗੇ ਨਾ, ਬੜੇ ਧਿਆਨ ਨਾਲ ਔਰ ਸੋਚ ਸਮਝ ਕੇ ਦੱਸਿਓ। ਮੈਨੂੰ ਕੋਈ ਝੂਠੀ ਗੱਲ ਨਾ ਮੇਰੇ ਨਾਲ ਕਰਿਓ। ਝੂਠੀ ਜਾਣਕਾਰੀ ਦੇਣਾ ਵੀ ਇੱਕ ਬੜਾ ਤਗੜਾ ਕਾਨੂੰਨੀ ਅਪਰਾਧ ਜੀ।
ਹਾਂਜੀ, ਹਾਂਜੀ।
ਹਾਂਜੀ ਹਾਂਜੀ।
ਹਾਂਜੀ, ਹੁਣ ਦੱਸੋ ਕਿਹਦੇ ਕਿਹਦੇ ਨਾਂ ਲੈਣ ਦੇ ਹੋ ਤੇ ਕੌਣ ਕੌਣ ਸਹਿਯੋਗ ਕਰਦਾ?
ਇਹ ਹਰਦੇਵ ਸਿੰਘ ਡੱਲੇ ਦਾ ਤੇ ਬੰਦੇ ਗੁੰਡੇਗਰਦੀ ਇਹੋ ਹੀ ਲਿਆਉਂਦਾ, ਇਹ ਧੱਕੇਸ਼ਾਹੀ ਕਰਾਉਂਦਾ, ਆਮ ਤੌਰ ਪਾਰਟੀ ਦਾ ਬੰਦਾ ਏ।
ਬੰਦੇ ਲਿਆਉਂਦਾ। ਹਾਂ, ਆਮ ਆਦਮੀ
ਤੇ ਅਸੀਂ ਵੀ ਇਸ ਪਾਰਟੀ ਦੇ ਹੀ ਹਾਂ। ਤੇ ਸਾਡੇ ਪਿੰਡ ਵਾਲੇ ਮੋਹਤਬਰ ਕਹਿੰਦੇ ਹਨ ਬਹਿ ਕੇ ਨਿਬੇੜ ਦਾਂਗੇ, ਇਹ ਹਰਦੇਵ ਨੇ ਨਹੀਂ ਨਿਬੜਨ ਦਿੱਤਾ। ਹਰਦੇਵ ਨੇ ਗੁੰਡੇ ਨੇ ਭੈਣ ਵਿਆਹੀ ਉਹ ਟੱਬਰ 'ਚ ਤੇ ਗੁੰਡਾਗਰਦੀ ਕਰਾ ਕੇ ਤੇ ਸਾਡੀ ਪੈਲੀ ਜ਼ਬਰਦਸਤੀ ਸਾਡੀ ਵਾਹੀ, 4 ਟਰੈਕਟਰ ਵਾਹੇ ਨੇ ਉੱਦਣ। ਜੇ ਅਸੀਂ ਆਣ ਕੇ ਡੱਕਨੇ ਹਾਂ ਤਾਂ ਸਾਡੇ ਮਗਰ ਇਹਨਾਂ ਟਰੈਕਟਰ ਚੜ੍ਹਾ ਦਿੱਤੇ ਨੇ ਮਗਰ
ਅੱਛਾ।
ਸੱਟਾਂ।
ਸਾਡੇ।
ਕਿਵੇਂ ਕਿਵੇਂ?
ਸੱਟਾਂ ਲਾਈਆਂ, ਮੇਰੇ ਆਦਮੀ ਦੀ ਬਾਂਹ ਵੱਢੀ, ਇਹ ਲਾਗੇ ਮੁੰਡਾ ਛਡਾਉਣ ਆਇਆ ਗਾਂ ਤੇ ਉਹਦਾ ਵੀ ਹੱਥ ਵੱਢ ਦਿੱਤਾ ਇਹਨਾਂ।
ਅੱਛਾ ਜੀ।
ਸਾਡੇ ਕੋਲ ਕੁਛ ਵੀ ਨਹੀਂ ਹੈਗਾ, ਅਸੀਂ ਖਾਲੀ ਹੱਥੀਂ। ਮੇਰੇ ਦੋਵੇਂ ਬੱਚੇ ਦਿਹਾੜੀ ਗਏ ਹਨ, ਦਿਹਾੜੀ ਕਰਨ ਗਏ ਹਨ ਤੇ ਅਸੀਂ ਇਕੱਲੇ ਦੋਵੇਂ ਜੀ ਘਰ ਹਾਂ।
ਅੱਛਾ, ਤੇ ਤੁਹਾਡੇ ਜਿਹੜੇ ਮੁੰਡੇ ਕਿੱਥੇ ਗਏ ਸੀ ਦਿਹਾੜੀ ਕਰਨ?
ਸਾਡੇ ਦਿਹਾੜੀ ਗਏ ਹੋਣਗੇ, ਨਦੀਨ ਕੱਢਣ ਗਏ ਹੋਣਗੇ ਭੂੰਗੇ ਵਾਲੇ ਮੰਡ 'ਚ।
ਕਿਹਦੇ ਵੇਲੀ 'ਚ?
ਇਹ ਬਲਵਿੰਦਰ ਸਿੰਘ ਗ੍ਰੰਥਗੜੀਆ।
ਬਲਵਿੰਦਰ ਸਿੰਘ ਗੰਦਗਰੀ ਗ੍ਰਾਮ।
ਆਜੋ ਤੁਸੀਂ ਅੱਗੇ ਆਓ ਜੀ, ਅੱਗੇ। ਹਾਂਜੀ ਲਖਵਿੰਦਰ ਜੀ, ਹੁਣ ਦੱਸੋ।
ਹਾਂਜੀ ਸਰ। ਸਰ, ਇਹ ਆ ਵੀ ਪੈਲੀ ਦਾ ਲੰਬੇ ਸਮੇਂ ਤੱਕ ਕੇਸ ਚੱਲ, ਲੰਬੇ ਸਮੇਂ ਤੱਕ ਇਹ ਝਗੜਾ ਚੱਲ ਰਿਹਾ ਜੀ।
ਉੱਚੀ ਬੋਲੋ ਥੋੜ੍ਹਾ ਜਿਹਾ। ਕਾਹਦਾ ਜੀ?
ਇਹ ਪੈਲੀ ਦਾ ਜੀ।
ਅੱਛਾ, ਇਹ ਜਿਹੜੀ ਪੈਲੀ ਆਹ ਵਾਲੀ ਆ?
ਹਾਂਜੀ ਹਾਂਜੀ।
ਮੈਂ ਦਿਖਾ ਦੇਣਾ ਤੁਹਾਨੂੰ। ਠੀਕ ਹੈ ਜੀ। ਅੱਛਾ, ਤੇ ਕੀ ਕੀ ਮਸਲਾ ਚੱਲ ਰਿਹਾ ਜੀ? ਮਸਲਾ ਕੀ ਆ?
ਮਾਮਲਾ ਇਹ ਆ ਵੀ ਜਿਹੜਾ ਪੈਲੀ ਖਰੀਦੀ ਸੀ ਉਹਨਾਂ ਨੇ, ਉਹ ਵਾਹੁੰਦੇ।
ਕਿਹਨਾਂ ਨੇ?
ਇਹ ਪੂਰਨ ਸਿੰਘ ਹੋਣਾ, ਅਜੀਤ ਸਿੰਘ ਹੋਣਾ।
ਪੂਰਨ ਸਿੰਘ, ਅਜੀਤ ਸਿੰਘ ਹੋਣੇ, ਉਹ ਤੁਹਾਡੇ ਪਿੰਡ ਦੇ ਆ?
ਹਾਂਜੀ। ਹਾਂ, ਸਾਡੇ ਗੁਆਂਢ ਆ।
ਅੱਛਾ, ਉਸ ਤੋਂ ਬਾਅਦ ਕੀ ਰੌਲਾ?
ਰੌਲਾ ਇਹ ਆ ਵੀ ਉਹ ਜਿਹੜੇ ਖਰੀਦੇ ਉਹ ਵਾਹੁੰਦੇ ਨਹੀਂ ਤੇ ਸਾਡਾ ਜ਼ਬਰਦਸਤੀ ਇਹ ਥਾਂ ਰੱਖਦੇ ਆ, ਖੋਹਦੇ ਆ, ਧੱਕੇਸ਼ਾਹੀ ਕਰਦੇ।
ਆਪਣਾ ਕੀ ਮਤਲਬ ਤੇ ਤੁਹਾਡਾ ਕੀ? ਤੁਹਾਡਾ ਕਿਉਂ ਵਾਹੁੰਦੇ ਆ ਤੇ ਆਪਣਾ ਕਿਉਂ ਛੱਡਦੇ ਆ?
ਉਹ ਆਂਦੇ ਵੀ ਆਪਾਂ ਨੇ ਉਹ ਦੂਰ ਪੈਂਦੀ, ਸਾਡਾ ਇਹ ਬੋਰ ਵਾਲਾ ਟਿਊਬਵੈੱਲ ਵਾਲਾ ਥਾਂ ਹੈ, ਆਪਾਂ ਨਹੀਂ ਛੱਡਣਾ, ਤੇ ਜਿਹੜਾ ਉਹਨਾਂ ਦਾ ਥਾਂ ਉਹ ਆਪਣਾ ਵਾਹੁਣ, ਜਿਹੜਾ ਸਾਡਾ ਸਾਡਾ ਛੱਡਣ।
ਅੱਛਾ,
ਹਾਂਜੀ
ਆਪਣਾ ਹੱਕ ਅਸੀਂ ਲੈਣਾ ਤੇ ਉਹਨਾਂ ਦਾ।
ਅਸੀਂ ਆਪਣਾ ਹੱਕ ਮੰਗਦੇ ਹਾਂ।
ਠੀਕ ਹੈ। ਮਤਲਬ ਤੇ ਉਹ ਥਾਂ ਜਿਹੜਾ ਤੁਹਾਨੂੰ ਕਿੰਨਾ ਕਿ ਤੁਹਾਡੇ ਕੋਲ ਇਹ ਥਾਂ ਕਿੰਨਾ ਕਿੱਲਾ ਆ ਕਿ ਜ਼ਿਆਦਾ ਕਿ ਘੱਟ ਆ?
ਨਹੀਂ, ਕਿੱਲਾ ਹੀ ਇਹ ਆ, ਕਿੱਲਾ ਹੀ ਉਹ, 2 ਕਿੱਲੇ ਆ।
ਤੇ ਤੁਹਾਡੇ ਨਾਲ ਵਟਾਂਦਰਾ ਕਰਦੇ ਆ?
ਨਹੀਂ, ਵਟਾਂਦਰਾ ਹੀ ਕਰਦੇ। ਅਸਲ 'ਚ ਖਰੀਦੇ ਸੀ ਉਹ, ਪਰ ਸਾਡਾ ਇਹ ਜ਼ਬਰਦਸਤੀ ਨਾਲ ਜਿਹੜਾ ਉਹਨਾਂ ਨੇ ਖਰੀਦਿਆ ਉਹ ਵਾਹੁੰਦੇ ਨਹੀਂ।
ਜ਼ਬਰਦਸਤੀ ਸਾਡਾ ਥਾਂ ਵਾਹਿਆ ਜਾਂਦਾ। ਉਹਨਾਂ ਨੇ 15 ਨੰਬਰ ਕਿੱਲਾ ਲਿਆ, 25 ਨੰਬਰ ਸਾਡਾ ਜੱਦੀ ਪੁਰਖੀ ਕਿੱਲਾ ਚੱਲਦਾ ਸਾਡਾ।
ਕਿੰਨੇ ਸਮੇਂ ਤੋਂ?
ਇਹ ਜ਼ਬਰਦਸਤੀ ਵਾਹਵਾ ਹੀ ਸਾਨੂੰ 30-35 ਸਾਲ ਹੋ ਗਿਆ ਵਾਹੁੰਦੇ ਰੁਕੇ, ਕਬਜ਼ਾ ਸਾਡਾ ਹੈ, ਮੋਟਰ ਸਾਡੀ ਵਿੱਚ, ਬੋਰ ਸਾਡਾ ਹੈ। ਇਹ ਜ਼ਬਰਦਸਤੀ ਮੰਗ ਪਾ ਕੇ ਇਹਨਾਂ ਨੇ ਸਾਡਾ ਕਿੱਲਾ ਧੱਕੇ ਨਾਲ ਵਾਹਿਆ ਹੈ। ਇਹ ਹਰ ਵਾਰੀ ਗੁੰਡਾਗਰਦੀ ਲੈ ਆਉਂਦੇ ਆ।
ਕੌਣ?
ਜੀਤ ਸਿੰਘ ਤੇ ਪੂਰਨ ਸਿੰਘ, ਬਲਵਿੰਦਰ ਸਿੰਘ ਤੇ ਕੌਡਾ ਸਿੰਘ ਤੇ ਕਾਲਾ, ਇਹ ਪੰਜ ਭਰਾ ਨੇ। ਇਹ ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਕਰਨ ਡਏ ਨੇਗੇ। ਅਸੀਂ ਇਹਨਾਂ ਨੂੰ ਕਹਿੰਦੇ ਹਾਂ, ਜਿਹੜੀ ਤੁਸੀਂ ਜ਼ਮੀਨ ਖਰੀਦੀ ਆ ਉਹ ਤੁਸੀਂ ਵਾਹੋ। ਇਹ ਧੱਕੇ ਨਾਲ ਸਾਡੇ ਗਰੀਬਾਂ ਧੱਕੇ ਨਾਲ ਖਵਾਉਂਦੇ ਆ।